ਹਾਂਜੀ, ਛੇਵੀਂ ਜਮਾਤ ਦੇ ਪਿਆਰੇ ਬੱਚਿਓ, ਅੱਜ ਆਪਾਂ ਪਾਠ-4 ਵਸਤੂਆਂ ਦੇ ਸਮੂਹ ਬਣਾਉਣਾ ਦੇ ਪ੍ਰਸ਼ਨ ਕਰਾਂਗੇ, ਜੋ ਕਿ ਇਸ ਤਰ੍ਹਾਂ ਹਨ। ਸਭ ਤੋਂ ਪਹਿਲਾਂ ਅਸੀਂ ਚਾਰ ਪ੍ਰਸ਼ਨ ਕਰ ਚੁੱਕੇ ਹਾਂ ਤੇ ਪੰਜਵੇਂ ਭਾਗ ਦੇ ਪ੍ਰਸ਼ਨ ਕਰਾਂਗੇ, ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈਗਾ, ਪਾਰਦਰਸ਼ੀ ਵਸਤੂਆਂ ਕੀ ਹੁੰਦੀਆਂ ਹਨ? ਇਹਦਾ ਉੱਤਰ ਹੈ, ਉਹ ਵਸਤੂਆਂ ਜਿਨ੍ਹਾਂ ਦੇ ਵਿੱਚੋਂ ਆਰ ਪਾਰ ਦਿਖਾਈ ਦਿੰਦਾ ਹੈ, ਉਹ ਪਾਰਦਰਸ਼ੀ ਵਸਤੂਆਂ ਹਨ, ਜਿਵੇਂ ਹਵਾ, ਸਾਫ਼ ਹਵਾ ਤੇ ਪਾਣੀ ਤੇ ਕੱਚ। ਅਪਾਰਦਰਸ਼ੀ ਵਸਤੂਆਂ, ਦੂਸਰਾ ਪ੍ਰਸ਼ਨ ਹੈ, ਅਪਾਰਦਰਸ਼ੀ ਵਸਤੂਆਂ ਕੀ ਹੁੰਦੀਆਂ ਹਨ? ਉਹ ਵਸਤੂਆਂ ਜਿਨ੍ਹਾਂ ਦੇ ਵਿੱਚੋਂ ਦੀ, ਉਹ ਵਸਤੂਆਂ ਜਿਨ੍ਹਾਂ ਦੇ ਵਿੱਚੋਂ ਆਰ ਪਾਰ ਦਿਖਾਈ ਨਹੀਂ ਦਿੰਦਾ, ਜਿਵੇਂ ਕੰਧ, ਕਿਤਾਬ ਆਦਿ। ਅਲਪ ਪਾਰਦਰਸ਼ੀ ਵਸਤੂਆਂ ਕੀ ਹੁੰਦੀਆਂ ਹਨ? ਅਲਪ ਪਾਰਦਰਸ਼ੀ ਵਸਤੂਆਂ ਵਿੱਚੋਂ ਦੀ ਧੁੰਦਲਾ ਦਿਖਾਈ ਦਿੰਦਾ ਹੈ, ਜਿਵੇਂ ਤੇਲ ਲੱਗੇ ਵਾਲਾ ਕਾਗਜ਼ ਤੇ ਧੁੰਦਲਾ ਕੱਚ। ਇਹ ਸਾਡਾ ਪੰਜਵਾਂ ਪ੍ਰਸ਼ਨ ਸੀ, ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਉਹ ਅਸੀਂ ਤਿੰਨੇ ਲਿਖ ਲਏ ਆ। ਤੇ ਅਗਲਾ ਪ੍ਰਸ਼ਨ ਹੈਗਾ ਛੇਵਾਂ, ਜਿਹਦੇ 'ਚ ਹੈਗਾ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈਗਾ, ਪਾਰਦਰਸ਼ੀ ਵਸਤੂਆਂ ਤੇ ਅਪਾਰਦਰਸ਼ੀ ਵਸਤੂਆਂ ਵਿੱਚ ਅੰਤਰ ਦੱਸੋ, ਉਦਾਹਰਨਾਂ ਦਿਓ। ਇਹ ਅਸੀਂ ਉੱਪਰ ਪਾਰਦਰਸ਼ੀ ਵਸਤੂਆਂ ਵੀ ਲਿਖ ਚੁੱਕੇ ਹਾਂ, ਅਪਾਰਦਰਸ਼ੀ ਵਸਤੂਆਂ ਵੀ ਲਿਖ ਚੁੱਕੇ ਹਾਂ ਤੇ ਨਾਲ ਹੀ ਉਹਨਾਂ ਦੀਆਂ ਉਦਾਹਰਨਾਂ ਵੀ ਦੇ ਚੁੱਕੇ ਹਾਂ। ਤਾਂ ਤੁਸੀਂ ਇਸ ਪ੍ਰਸ਼ਨ ਦੇ ਵਿੱਚ ਪਹਿਲੇ ਦੋ ਪ੍ਰਸ਼ਨਾਂ ਦਾ ਉੱਤਰ ਲਿਖੋਗੇ ਤਾਂ ਇਹ ਪੂਰਾ ਹੋ ਜਾਏਗਾ। ਇਸ ਦਾ ਦੂਸਰਾ ਪ੍ਰਸ਼ਨ ਹੈਗਾ, ਹੇਠ ਲਿਖਿਆਂ ਵਿੱਚੋਂ ਚਮਕੀਲੀਆਂ ਵਸਤੂਆਂ ਚੁਣੋ। ਮਤਲਬ ਕਿ ਜਿਹੜੀਆਂ ਧਾਤਾਂ ਦੀਆਂ ਵਸਤਾਂ ਹੁੰਦੀਆਂ, ਉਹ ਚਮਕੀਲੀਆਂ ਹੁੰਦੀਆਂ, ਚਮਕਦੀਆਂ ਹੁੰਦੀਆਂ। ਤਾਂ ਅਸੀਂ ਦੇਖਦੇ ਹਾਂ, ਕੱਚ ਦਾ ਡੂੰਘਾ ਨਹੀਂ ਚਮਕਦਾ, ਪਲਾਸਟਿਕ ਦਾ ਮੱਗ ਵੀ ਨਹੀਂ ਚਮਕਦਾ, ਸਟੀਲ ਦੀ ਕੁਰਸੀ ਚਮਕਦੀ ਹੈ, ਸੂਤੀ ਕਮੀਜ਼ ਨਹੀਂ ਚਮਕਦਾ, ਸੋਨੇ ਦੀ ਚੇਨ ਚਮਕਦੀ ਹੈ, ਚਾਂਦੀ ਦੀ ਮੁੰਦਰੀ ਇਹ ਵੀ ਚਮਕਦੀ ਹੈ। ਤਾਂ ਤਿੰਨ ਉੱਤਰ ਆ ਗਏ। ਅੱਗੇ ਕੁਐਸਚਨ ਹੈਗਾ ਸੱਤਵਾਂ, ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈਗਾ, ਕੀ ਸਾਰੇ ਤਰਲ ਪਾਣੀ ਵਿੱਚ ਘੁਲਣਸ਼ੀਲ ਹੁੰਦੇ ਹਨ? ਅਸੀਂ ਇਹਦਾ ਉੱਤਰ ਲਿਖਦੇ ਹਾਂ ਇੱਥੇ, ਨਹੀਂ। ਪਹਿਲੇ ਦਾ ਉੱਤਰ ਲਿਖਦੇ ਹਾਂ ਅਸੀਂ, ਨਹੀਂ ਸਾਰੇ ਤਰਲ ਪਾਣੀ ਵਿੱਚ ਘੁਲਣਸ਼ੀਲ ਨਹੀਂ ਹੁੰਦੇ, ਜਿਵੇਂ ਤੇਲ ਪਾਣੀ ਵਿੱਚ ਅਘੁਲਣਸ਼ੀਲ ਹੈ। ਇਹ ਸਾਡਾ ਸੱਤਵੇਂ ਦਾ ਪਹਿਲੇ ਦਾ ਉੱਤਰ ਹੈ। ਦੂਸਰੇ ਦਾ ਉੱਤਰ, ਦੂਸਰਾ ਕੁਐਸਚਨ ਹੈਗਾ, ਪਾਣੀ ਉੱਪਰ ਤੈਰਨ ਵਾਲੀਆਂ ਚਾਰ ਵਸਤੂਆਂ ਅਤੇ ਪਾਣੀ ਉੱਪਰ ਨਾ ਤੈਰਨ ਵਾਲੀਆਂ ਪੰਜ ਵਸਤੂਆਂ ਦੀ ਸੂਚੀ ਬਣਾਓ। ਤਾਂ ਅਸੀਂ ਦੂਜੇ ਦਾ ਉੱਤਰ ਲਿਖਦੇ ਹਾਂ, ਪਾਣੀ ਉੱਪਰ ਤੈਰਨ ਵਾਲੀਆਂ ਚਾਰ ਵਸਤੂਆਂ। ਪਾਣੀ ਉੱਪਰ ਤੈਰਨ ਵਾਲੀਆਂ ਦੇ ਵਿੱਚ ਆ ਜਾਂਦੀ ਹੈ ਲੱਕੜੀ, ਲੱਕੜੀ, ਪਲਾਸਟਿਕ, ਕਿਸ਼ਤੀ ਤੇ ਸਮੁੰਦਰੀ ਜਹਾਜ਼। ਦੂਸਰਾ ਹੈਗਾ ਸਾਡਾ ਪੁਆਇੰਟ, ਇਹ ਪਹਿਲਾ ਪੁਆਇੰਟ ਸੀ ਇਹਦਾ, ਤੇ ਦੂਸਰਾ ਹੈਗਾ ਪਾਣੀ ਉੱਪਰ ਨਾ ਤੈਰਨ ਵਾਲੀਆਂ, ਪਾਣੀ ਉੱਪਰ ਨਾ ਤੈਰਨ ਵਾਲੀਆਂ ਪੰਜ ਵਸਤੂਆਂ ਦੇ ਨਾਂ ਲਿਖੋ। ਇਹਦੇ ਵਿੱਚ ਆ ਗਿਆ ਪਾਣੀ ਵਿੱਚ ਨਹੀਂ ਤੈਰਦੀਆਂ, ਜਿਵੇਂ ਪੱਥਰ, ਪੱਥਰ, ਇੱਟ, ਇੱਟ, ਲੋਹਾ, ਲੋਹਾ, ਲੋਹਾ ਤੇ ਪਾਣੀ ਵਿੱਚ, ਹਾਂਜੀ, ਗਲਾਸ, ਮਿੱਟੀ, ਮਿੱਟੀ ਆਦਿ ਵਸਤੂ। ਅੱਛਾ, ਇੱਕ ਹੋਰ ਲਿਖ ਦਿੰਦੇ ਅਸੀਂ, ਪੈਨ। ਇਹ ਪਾਣੀ ਵਿੱਚ ਨਹੀਂ ਤੈਰਦੇ। ਹਾਂਜੀ, ਇਸ ਦੇ ਨਾਲ ਹੀ ਸਾਡੇ ਜਿਹੜੇ ਪੰਜਵਾਂ, ਛੇਵਾਂ ਤੇ ਸੱਤਵਾਂ ਪ੍ਰਸ਼ਨ ਪੂਰੇ ਹੋ ਚੁੱਕੇ ਹਨ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਸ ਪਾਠ ਦੇ ਪ੍ਰਸ਼ਨ ਹੱਲ ਕਰਨ ਦੇ ਵਿੱਚ ਬਹੁਤ ਮਦਦ ਮਿਲੀ ਹੋਵੇਗੀ ਤੇ ਸਾਰੇ ਬੱਚਿਆਂ ਨੇ ਆਪਣੀਆਂ ਸੋਹਣਾ ਸੋਹਣਾ ਕਾਪੀਆਂ ਤੇ ਲਿਖ ਲਿਆ ਹੋਵੇਗਾ ਤੇ ਲਿਖੋਗੇ, ਉਮੀਦ ਕਰਦੀ ਹਾਂ। ਜੇ ਚੰਗਾ ਲੱਗਿਆ ਤਾਂ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਕਰਨਾ। ਧੰਨਵਾਦ।